ਹੈਲੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ? ਵਧੀਆ ਜੀ, ਵਧੀਆ ਹੀ ਰਹਿਣੇ ਚਾਹੀਦੇ ਹੋ ਜੀ। ਮੇਰੇ ਚੈਨਲ ਨੂੰ ਸਪੋਰਟ ਕਰਨ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਹੁਣ ਆਪਾਂ ਚੱਲਦੇ ਹਾਂ ਮਾਸੜ ਦੀ ਮੋਟਰ ਨੂੰ ਤੇ ਉੱਥੇ ਆ ਕੇ ਦਿਖਾਉਂਦੇ ਆ ਜੀ। ਮਾਸੜ ਦੀ ਮੋਟਰ ਤੇ ਆਪਾਂ ਆ ਗਏ ਆ ਜੀ ਤੇ ਅੱਗੇ ਮਿਲੇ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਗਾਹ ਨੂੰ ਆਇਆ ਮਾੜਾ ਜਿਹਾ
ਸਾਰਿਆਂ ਨੂੰ।
ਥੋੜਾ ਜਿਹਾ।
ਬਾਕੀ ਬਾਈ ਬੈਠੇ ਆ ਮੋਟਰ ਪਰ, ਭਾਦੋ ਦਾ ਮਹੀਨਾ ਚੱਲਦਾ।
ਹਿੱਲੇ ਹੋਏ ਆ।
ਭਾਦੋ ਨੇ ਬੱਸ ਕਰਾਤੀ ਅੱਜ।
ਹਾਂ, ਭਾਦੋ ਨੇ ਕਰਾਈ ਬੱਸ। ਬਾਕੀ ਰਹਿੰਦੀ ਖੂੰਹਦੀ ਮੈਂ ਪਰਸੋਂ ਬੱਸ ਮੈਂ ਕਰਾਤੀ ਨਹੀਂ ਸਾਰਿਆਂ ਦੀ। ਪੰਪ ਚਕਾ ਤੇ ਹਰੇਕ ਨੂੰ।
ਪੰਪ ਚਕਾ।
ਪਹਿਲਾਂ ਉਹ ਉੱਧਰ ਉਹ ਸਪਰੇਅ ਕਰਨ ਆਇਆ ਤਾਂ ਸੀਪਾ ਪਹੁੰਚ ਗਿਆ ਲੈ।
ਆਇਆ ਸੁੱਖੀ।
ਤੂੰ ਅੱਜ ਕਿੱਧਰ ਦਾ? ਤੂੰ ਵੀ ਦਿਖਿਆ ਦੁਪਹਿਰੇ ਹੁਣੇ
ਮੈਂ ਦੁਪਹਿਰੇ ਦੁਪਹਿਰੇ ਫਿਰ ਪੰਪ ਚੱਕ ਲਿਆ ਮੈਂ ਵੀ।
ਅੱਛਾ।
ਮੈਂ ਕਿਹਾ ਵੱਟਾਂ ਦੇ ਆਲੇ ਦੁਆਲੇ, ਗੰਨੇ ਦੇ ਆਲੇ ਦੁਆਲੇ, ਸਾਰੀ
ਇੱਥੇ ਸੂਰ ਆ ਗਿਆ ਗੰਨੇ ਮਾ।
ਅੱਛਾ।
ਲੈ, ਬਾਕਸ ਮਾਰਦੇ ਆ।
ਇੱਥੇ ਬੈਠੇ ਕਹਿੰਦੇ ਵੀ ਗਰਮੀ ਘਰਾਂ ਗਰਮੀ ਲੱਗਦੀ ਹੈ, ਉਰੇ ਹਵਾ ਚੱਲਦੀ ਸੀ ਸੋਹਣੀ, ਪਛਵਾਈ ਲੱਗਦੀ ਸੀ।
ਇੱਥੇ ਨੂੰ ਇੱਥੇ ਨੂੰ।
ਇੱਥੇ ਬੈਠ ਕੇ। ਇੱਥੇ ਦੇ ਸੂਰ ਭੱਜਿਆ ਏ।
ਅੱਛਾ।
ਆ ਚੱਕੇ ਮੋੜ।
ਹੋਰ ਦੇਖ ਲੈ, ਤੱਤੇ ਕੋਈ ਭੱਜ ਲੈ, ਨਾ ਕੋਲ ਕੁਛ ਹੈਗਾ ਇਹਨਾਂ ਦੇ, ਗੰਢਾ ਤੱਕ ਨਹੀਂ।
ਆ ਚੀਰੇ ਲਵਾ ਲੈ ਲੈ।
ਹਾਂ, ਗੰਨਾ 6 ਵਿੱਘੇ ਪਤਾ ਨਹੀਂ 7 ਹੈ ਗੰਨਾ, ਸੂਰ ਕਿੱਥੇ ਵੜਿਆ? ਗੱਗੇ ਦੇ ਗੰਨੇ ਜਾ ਕੇ।
ਅੱਛਾ।
ਬਈ ਉਹ ਬਈ।
ਪਤਾ ਕਿਆ ਗੱਲ ਹੈ, ਗੰਨੇ ਦਾ ਏਰੀਆ ਹੋ ਗਿਆ ਜ਼ਿਆਦਾ।
ਸਾਰਾ ਦੁਪਹਿਰਾ ਗੰਨੇ ਚ ਲੰਘ ਗਿਆ। ਉੱਥੇ ਵੀ ਜ਼ਿਆਦਾ।
ਸੂਰ ਲੱਭਣਾ ਔਖਾ ਹੁਣ।
ਉੱਥੇ ਵੀ ਜ਼ਿਆਦਾ, ਉਹ ਨਹੀਂ ਲੱਭਿਆ ਸੂਰ ਭਾਈ। ਹਾਂ, ਆ ਸ਼ਿਕਾਰੀ ਨੂੰ ਫੋਨ ਕਰਿਆ, ਮੈਂ ਕਿਹਾ ਸੂਰ ਹੈ।
ਹਾਂ।
ਕਹਿੰਦਾ ਵੀ ਮੈਂ ਤਾਂ ਰੋਟੀ ਖਾਂਦਾ। ਮੈਂ ਖਾ ਲੈ।
ਉਹਨੂੰ ਸੂਰ ਕਾ ਰੋਟੀ ਖਿਲਾਉਣੀ ਸੀ।
ਹੈਂ? ਸੂਰ ਕਾ ਤਾਂ ਖਿਲਾ ਦਿੰਦੀ, ਮਿਲਿਆ ਹੀ ਨਹੀਂ ਹੈਗਾ ਕੋਈ ਵੀ।
ਉਹ ਅਸੀਂ ਖਾਂਦੇ ਨਹੀਂ ਹੈਗੇ, ਅਸੀਂ ਤਾਂ ਊਂ ਚੱਲ ਮਾੜਾ ਮੋਟਾ ਭੱਜ ਲਈਦਾ ਮਗਰ।
ਗਰਮ ਬਹੁਤ
ਮੈਂ ਤਾਂ ਐਂ ਕਹਿੰਦਾ ਵੀ ਦੇਖ, ਊਂ ਗਰਮੀ ਲੱਗਦੀ ਹੈ ਬਈ।
ਉਰੇ ਨੂੰ ਆ ਜਾ। ਉਰੇ ਨੂੰ ਆ ਜਾ।
ਊਂ ਗਰਮੀ ਲੱਗਦੀ ਸੀ।
ਮੈਂ ਹਰਸੀ ਭੱਜੇ ਆ ਵੀ ਨਾਲ।
ਜਦ ਭੱਜ ਲਏ ਫਿਰ ਡੇਢ ਘੰਟਾ ਗਰਮੀ ਲੱਗੀ ਹੈਗੀ।
ਹੋਰ ਯਾਰ।
ਪਤਾ ਵੀ ਲੱਗਿਆ ਹੈਗਾ। ਜਦ ਉਹ ਜਾ ਕੇ ਬੈਠ ਗਏ
ਨਵੇਂ ਚੈਨਲ 'ਚ।
ਸਵਾਗਤ ਹੈ ਤੁਹਾਡਾ।
ਹੈਂ?
ਸਵਾਗਤ ਹੈ ਤੁਹਾਡਾ।
ਤੈਨੂੰ ਫੋਨ ਕਾਹਤੇ ਕਰਿਆ ਤਾ ਮੈਂ?
ਕਿਆ?
ਵੀ ਆ ਜਾ, ਘੇਰਾ ਪਾਇਆ, ਮੈਂ ਤਾਂ ਡੋਰੀ ਵਾਲੇ ਕੁੱਤੇ ਵਾਂਗ, ਜਾਜੀ ਵਾਂਗ ਸਾਈਡ ਪਰ
ਡੋਰੀ ਖੋਲਣੀ ਸੀ, ਮੋਟਰ ਦੇਖਣ ਲੱਗ ਗਿਆ।
ਮੈਨੂੰ ਕਹਿੰਦਾ ਵੀ ਜਾ ਸ਼ਿਕਾਰ ਭੱਜ ਲੈ, ਤੈਨੂੰ ਮਗਰ ਭੱਜਣਾ ਵਾ, ਮੈਂ ਕੱਲ੍ਹ ਜੱਫੀ ਵਾਲਾ ਨਹੀਂ ਤੂੰ ਛੱਡਦਾ।
ਸ਼ਿਕਾਰ ਤਾਂ ਟੱਪਰੇ ਨੂੰ ਘੁੰਮ ਗਿਆ।
ਨਹੀਂ, ਨਹੀਂ।
ਸ਼ਿਕਾਰ ਤਾਂ ਟੱਪਰੇ ਨੂੰ ਘੁੰਮ ਗਿਆ।
ਫਿਰ ਦੂਏ ਗੰਨੇ ਉਹ ਘੁੰਮਦੇ ਵਾਲੇ ਦਿਨ ਹੋ ਕੇ ਲਾ ਗਿਆ ਫਿਰ ਉਹ।
ਹਾਂ।
ਚਲੋ ਵੀ ਧੁੱਪ ਕਿਆ ਕਹਿੰਦੀ ਅੱਜ ਫਿਰ?
ਧੁੱਪ ਬਹੁਤ ਆ।
ਧੁੱਪ ਦਾ ਨਾ ਪੁੱਛ ਤੂੰ ਕੁਝ ਵੀ।
ਲਾਈਟ ਚੱਲਦੀ ਹੈ?
ਚੱਲਦੀ ਆ।
ਮੰਡੇ ਤਾਂ ਚੱਲਦੀ।
ਉਹ ਉਰੇ ਨਹੀਂ ਹੈਗੀ ਹੈ ਨਾ।
ਉਰੇ ਭੱਜ ਗਈ ਤੀ।
ਮੈਂ ਯਾਰ ਬਾਜਰੇ ਨੂੰ ਪਾਣੀ ਲਾ ਕੇ ਆਉਣਾ, ਉੱਥੇ ਸੁੱਕਿਆ ਪਿਆ ਇਹਦਾ।
ਲਾਈਟ ਨੇ ਅੱਜ ਬਹੁਤ ਰੱਖਿਆ ਵਾ ਕੱਲ੍ਹ ਦਾ।
ਉਹ ਫਿਰ ਤੁਹਾਡੇ ਕਿੰਨੀ ਆ ਗਈ, ਇੱਧਰ ਨਹੀਂ ਆਏਗੀ। ਇੱਧਰ ਨਹੀਂ ਹੈਗੀ ਲਾਈਟ।
ਹੈਂ?
ਉਰੇ ਨਹੀਂ ਮਾਂ ਹੈਗੀ, ਉੱਧਰ ਹੀ ਹੈ ਜ਼ਿਆਦਾ ਚੱਲ ਪਈ।
ਉੱਥੇ ਤਾਂ ਰਾਤ ਨੂੰ ਚੱਲਦੀ ਐ।
ਧੁੱਪ ਬਹੁਤ
ਬਾ ਫਿਰ ਇੱਧਰ ਫਲਟ ਪਿਆ ਵਾ।
ਉਹਦਾ ਵਜੇ।
ਪਰ ਉਹ ਸਵੇਰੋਂ ਹੈਗੀ ਤੀ।
ਸਪਰੇਅ ਤਾਂ ਅੱਜ ਮੈਂ ਮੰਡੀ ਚਲੀ ਗਿਆ ਹੁਣ, ਪੂਰਾ ਮਾਰੋ ਮਾਰ ਲੱਗੇ।
ਮਾਰੋ ਮਾਰ ਆ, ਜੱਗੇ ਦੇ ਤਿੰਨ ਭਈਏ ਲੱਗੇ ਵੇ ਸਵੇਰੋਂ।
ਹਾਂ।
ਤੇਰੇ ਕਿੰਨੇ ਪੰਪ
ਹੁਣ ਚੱਲੇ ਜਾ ਰਹੇ।
ਉਹ ਅਗਲਾ ਫਿਰ ਹੁਣ ਚੈੱਕ ਕਰਦਾ, ਚਲ ਮਾੜਾ ਮੋਟੀ ਦਿਖਦੀ ਆ ਸ਼ਿਕਾਇਤ, ਫਿਰ ਅਗਲਾ ਕਹਿੰਦਾ ਨਿਬੇੜ ਦੇ।
ਪਤਾ ਕਿਆ ਗੱਲ ਹੈ, ਹੁਣ ਟਾਈਮ ਹੈ ਸਪਰੇਅ ਦਾ।
ਉਹ ਸਵੇਰ ਦੇ ਘੁੰਮਦੇ ਮੇਰੇ ਪਿੱਛੇ।
ਨਿਸਰਨ। ਉਹਦੇ ਕਰਕੇ ਅਗਲਾ ਕਹਿੰਦਾ ਵੀ ਹਰੇਕ ਹੀ ਕਰ ਦੋ ਹੁਣ।
ਨਸਾਰੇ ਪਰ ਆ ਕੇ ਤਾਂ ਕਰਨੀ ਪੈਂਦੀ ਹੈ।
ਸਾਫ਼ ਹੈ ਮੌਸਮ।
ਮੌਸਮ ਸਾਫ਼।
ਮੌਸਮ
ਸਾਫ਼ ਤਾਂ ਆਹ ਜ਼ਿਆਦਾ।
ਮੈਂ ਆਇਆ ਮੋਟਰ ਪਰ ਨੂੰ, ਬੱਦਲ ਚੜਿਆ।
ਇੱਥੇ ਬੱਦਲ ਚੜਿਆ ਤਾਂ ਮੈਨੂੰ ਵੀ ਆਂਦਾ ਮੈਂ ਪਾਊਗਾ। ਮੈਂ ਮੋਟਰਸਾਈਕਲ ਤਾਂ ਹੀ ਲੈ ਗਿਆ ਤਾਂ ਮੈਂ ਜੇ ਜ਼ਿਆਦਾ ਚੜਿਆ ਫਿਰ ਕੱਖ ਵੱਢ ਲਿਆਉਂਗੇ, ਨਹੀਂ ਫਿਰ ਇੱਥੇ ਬੈਠੇ ਆ। ਇੱਥੇ ਫਿਰ ਹੋਰ ਦੀਪੜ ਪੈ ਗਈ ਸਾਡੀ। ਲੰਘ ਕੇ ਦੁਪਹਿਰਾ ਜਦ ਟਾਈਮ ਲੰਘਣਾ ਚਾਹੀਦਾ, ਨਹੀਂ ਇੱਥੇ ਬੈਠੇ ਰਹਿਣਾ ਤੁਸੀਂ ਹਵਾ 'ਚ।
ਗਰਮੀ ਦੇ ਬਚੇ ਨੂੰ ਅਸੀਂ ਮੋਟਰ ਪਾਉਂਦੇ ਆ, ਮਾਸਟਰ ਨਹੀਂ ਹੋਰੇ ਕੰਮ ਲਾ ਦਿੰਦੇ।
ਉਹ ਯਾਰ ਹੁਣ ਕਿਆ ਕਰੀਏ, ਦੀਪੜ ਪੈ ਗਈ, ਸੂਰ ਕਹਾਂ ਨੂੰ ਆਊਗਾ ਨਹੀਂ ਉਰੇ, ਨਹੀਂ ਇੱਥੇ ਤੁਹਾਡੇ ਕੋਲ ਟਿਕ ਜਾਂਦਾ।
ਮੈਨੂੰ ਤਾਂ ਐ ਤਾਂ ਮੇਰੇ 85 ਗੰਨੇ ਨੂੰ ਨਾ ਜਾਵੇ ਸਿੱਧਾ।
ਹਾਂ।
ਕੋਈ ਨਾ ਡੰਗਰ ਆ ਜਾਵੇ, ਜਿਹੜਾ ਕੁਝ ਮਰਜ਼ੀ ਹੈ, ਪਹਿਲੇ ਹੀ ਦੀਪੜ ਪਾ ਦੋ, ਮੁੜ ਕੇ ਨਾ ਆ ਗਈ ਉੱਥੇ।
ਬਾਈ ਸੀਪੇ ਇੱਕ ਹੋਰ ਵੀ ਹੈ, ਇਹ ਸੂਰ ਪੁਰਾਣਾ ਹੈ।
ਹਾਂ, ਰਾਸਤੇ ਦਾ ਭੇਤੀ ਦਾ ਹੈ।
ਪੇਤੀ ਦਾ।
ਪੁਰਾਣਾ ਪੇਤੀ ਹੈ।
ਪੇਤੀ ਵਾਲਾ।
ਪੇਤੀ ਹੈ।
ਤੇਰਾ ਰੱਬ ਭਲਾ ਕਰੇ। ਹਾਂ,
ਗੌਰ ਰੱਖੀ ਨੂੰ ਤੇਰੀ ਬਾਜੀ ਨਹੀਂ, ਦੋ ਗਏ ਆ ਵੀਆਂ।
ਕਿੱਥੇ ਦੇਖੇ ਤਾਂ?
ਮੈਂ ਇੱਥੇ ਪਾਲੇ ਦੇ ਬੱਬੀ ਦੇ ਖੇਤ
ਹਾਂ, ਇੱਥੇ ਨੂੰ ਆ ਜੀ ਮੋਟਰ ਪਰ ਉਰੇ ਨੂੰ।
ਜੱਗੇ ਦੇ ਘਰ ਮੂਹਰੇ।
ਆਹੋ।
ਉਹ ਚ ਵੜੀਆਂ ਵੀ ਦੀਆਂ।
ਹੁਣ
ਯਾਰ ਕਿੱਥੇ ਆ, ਤੂੰ ਦਿਖਦਾ ਤਾਂ ਹੈ ਨਹੀਂ।
1 ਵਜੇ ਹਾਂ।
ਹੋ ਸਕਦੀਆਂ। ਇਹ ਕਈ ਵਾਰ ਨਾ ਗੁੱਜਰਾਂ ਗਾਜਰਾਂ ਗੱਲ ਲੱਗ ਕੇ ਆ ਜਾਂਦੀ ਆ ਤੈਨੂੰ।
ਜੀ ਉੱਥੇ ਛਾਵਾਂ ਚ ਬੂਟੇ ਮੈਂ ਹਿਲ ਗਈਆਂ ਉੱਥੇ।
ਜੇ ਇੱਕ ਵਾਰੀ ਤੇਰੀ ਚਰੀ ਖਾ ਲਈ, ਮਿੱਠੀ ਹੈ ਚਰੀ।
ਅੱਛਾ।
ਹਾਂ, ਫੇਰ ਨਹੀਂ ਛੱਡਦੀਆਂ ਇਹ।
ਬਾ ਫਿਰ ਸੂਰ ਵਾਲਾ ਇਲਾਜ ਕਰੂੰ ਇਹਨਾਂ ਦਾ। ਗੋਲਾ
ਭਜਾਇਆ ਨਹੀਂ ਫਿਰ ਅੱਜ? ਅੱਜ ਭਜਾਇਆ ਨਹੀਂ ਫਿਰ?
ਇੱਕ ਨਾ ਗੋਲਾ।
ਪਾਸ਼ਵਾ ਖੜ ਗਈ, ਸੂਰ ਬਾਹਰ ਹੀ ਨਿਕਲਣੇ ਹੁਣ ਹਵਾ ਜੀ ਨੂੰ।
ਉਹ ਗਰਮੀ ਆ ਭਾਦੋਆਂ ਨਾਲੇ।
ਗਰਮੀ ਬਹੁਤ।
ਭਾਦੋਂ ਬਹੁਤ ਭਾਈ।
ਭਾਦੋਂ ਦਾ ਬਾਈ ਸੁਣਿਆ ਤਾਂ ਵੀ ਬੰਦੇ ਹਿਲਦੇ ਨਾਲ ਸੂਰ ਹਿੱਲੇ ਫਿਰਦੇ ਆ। ਐ ਮਾਸੜ।
ਬੰਦਾ ਆ ਗਿਆ ਸਪਰੇਅ ਵਾਲਾ ਤੇਰੇ।
ਕਿੱਥੇ ਆ ਗਿਆ?
ਉਹਨੂੰ ਬੁਲਾ ਲਓ।
ਉਹ ਆ ਗਿਆ ਉਹਦੇ।
ਲੈ ਲੈ ਬੁਲਾ।
ਉਹਦਾ ਸਾਈਕਲ ਖੜਾ ਉਹਦਾ।
ਇੱਥੇ ਦੇ ਪੰਪ ਭਰ ਕੇ ਇੱਥੇ ਨੂੰ ਲਾ।
ਹਾਂ ਬਸ।
ਹਾਂ।
ਆਪਣੇ ਵੀ ਕਰਨੀ ਉਹਨਾਂ ਨੇ।
ਆਪਾਂ ਤਾਂ ਬਾਅਦ ਮਾ ਕਰਾ ਦੂੰਗੇ।
ਹਾਲੇ ਤਾਂ ਤੁਹਾਨੂੰ ਤਾਂ ਇਹਦੀ ਲੋੜ ਨਹੀਂ ਹੈਗੀ, ਹਲੇ ਖੜੇ ਦੱਸ ਦੇਣਾ।
ਗੋਲੇ ਜੀ ਨਹੀਂ ਹੈਗੀ ਹਲੇ।
ਹਾਲੇ ਤਾਂ ਖੜ ਕੇ ਇਹਨੂੰ ਦੱਸ ਦੇਣਾ।
ਮੰਗਣੀ ਬੱਕਾਂ ਦੀ ਨਿਸਰ ਲੱਗੀ।
ਕਿਹੜੀ?
ਮੇਰੀ ਵੀ ਹੈ ਨਾ।
ਉਹ ਨਿਸਰ ਨਹੀਂ
ਇਹ ਤਾਂ ਅੱਜ ਦੀ ਲੱਗੀ ਵੀ ਐ ਕਰ ਜਿਹੜਾ ਲੇਟ ਲਾਈ ਹੁੰਦੀ ਉਹ।
ਨਹੀਂ ਨਹੀਂ, ਇਹਦੇ ਫਰਕ ਹੈ।
ਸਾਰੇ ਨਿਸਰ ਨਹੀਂ ਆ ਹੁਣ।
ਮੇਰੇ ਤੇ ਪਹਿਲਾਂ
ਸਾਰੇ ਲਾ ਕੇ ਭੋਲੇ ਜਿਹੜੀ ਖੇਤੀ ਆ, ਉਹ ਤਾਂ ਪਨੀਰੀ ਵਾਲੇ ਦੇ ਨਾਲ।
ਨਾਲੇ ਯਾਰ ਹਾਈਬ੍ਰਿਡ ਬੀਜ ਹੈ।
ਉਹ ਤਾਂ ਪਨੀਰੀ ਵਾਲੇ ਰਹਿ ਗਈਆਂ।
ਕੱਲ੍ਹ ਨੂੰ 2 ਮਹੀਨੇ ਦੀ ਹੋਣੀ ਹੈ।
ਉਹ ਫਿਰ ਟਾਈਮ ਇਹਨਾਂ ਦਾ।
ਕੱਲ੍ਹ 22 ਤਰੀਕ ਹੈ।
60 ਹੋ ਗਏ।
ਹਾਂ।
ਨਿਸਰ ਜਾਣੀ ਮਹੀਨਾ ਖੰਡ ਲੰਦੀ ਹੈ ਨਿਸਰ, 90 ਦਿਨ ਦਾ ਪ੍ਰੋਸੈਸ ਸਾਰਾ ਇਹ।
ਦੇਖ ਕੇ ਦੱਸਦੀ ਨੂੰ ਵੀ ਕਿੰਨੀ ਕਿੰਨੀ ਪੈਣੀ ਆ।
ਆਹ ਤਾਂ ਮੇਰੇ ਵਾਲੀ ਉਹ
ਕਰ ਗਿਆ ਤੂੰ ਤਾਂ ਯਾਰ।
ਨੌ ਪੰਪ ਕਰਨੇ ਆ, ਨੌ ਡੱਬੇ ਕਰਕੇ ਉਹਦੇ ਵਿੱਚ ਸਾਰਾ ਕਰ ਦੇਣਾ।
ਬਸ।
ਲੋੜ ਹੀ ਨਹੀਂ ਹੈਗੀ।
ਨੌ ਡੱਬੇ ਕਰਕੇ ਸਾਰਾ ਵਿੱਚ ਨਾ ਕਰੀ, ਜਿਹੜੀ ਇਹ ਪਾਣੀ ਵਾਲੀਆਂ ਨੇ ਇਹਨੂੰ ਅਲੱਗ ਰੱਖ।
ਬਣਾ ਮਿੱਠੂ ਦੀ।
ਉਹ ਅਲੱਗ ਘੋਲ ਹੈ ਨੌ ਡੱਬੇ ਇਹਦੇ ਨੌ ਹਿੱਸੇ ਦੇ ਮੇਲਾ ਨਾਪਾ ਹੈਗਾ, ਇਹਦੇ ਕੋਲ ਵੀ ਨਾਪਾ ਨਾਪਾ ਉੱਪਰ।
ਨਾਮ
ਹੱਥ ਜੋੜ ਮਿੱਠੂ।
ਜੈ ਸ਼੍ਰੀ ਰਾਮ।
ਇਹ ਭਾਈ ਬੰਦਾ ਪੱਕਾ ਸਾਡਾ ਸਪਰੇਅ ਵਾਲਾ।
ਜਿਹੜੇ ਤੇਰੇ ਹੱਥ 'ਚ ਹੈ।
ਮਿੱਠੂ।
ਉਹ ਭਈਏ ਕੋਲ ਵੀ ਨਾਪਾ ਹੈਗਾ।
ਕਾਲ ਲਾਉਂਗਾ ਨੰਬਰ।
ਇਹ 250 ml ਨੌ ਜਗ੍ਹਾ ਵੰਡ ਦੇ ਇਹਨੂੰ।
ਹੈ।
ਇਹ ਸੇਮੀ ਵਾਲੀ ਹੈ ਨਾ?
ਇਹ ਸੇਵੇਂ ਨਹੀਂ ਹੈਗੇ, ਪਾਣੀ ਹੈ ਲੀਟਰ।
ਅੱਜ ਲੱਗੂਗਾ ਨਹੀਂ।
ਲਾ ਦੇ ਤਾਰ ਲਾ ਪੰਪ ਪੂਰੀ ਲਾ ਦੇ, ਦੋ ਤਿੰਨ ਪੰਪ।
ਮਿਲੋ ਜੀ ਸਾਡੇ ਪਿੰਡ ਦੇ ਪੰਮੇ ਬਾਈ ਨੂੰ, ਇਹ ਵੀ ਇੱਕ ਵਲੌਗਰ ਆ ਜੀ।
ਸਤਿ ਸ੍ਰੀ ਅਕਾਲ ਜੀ।
ਮਿਲੋ ਜੀ ਪੰਮੇ ਨੂੰ।
ਹੋਰ ਕਿੱਦਾਂ ਵਿੰਦਰ?
ਬਹੁਤ ਵਧੀਆ।
ਉਸ ਦੇਖੋ ਕਣਾਈ ਵੀ ਧਾਨਾਂ ਦੇ ਉੱਪਰ ਹੈ।
ਪੂਰੀ ਉਹ ਤਾਂ ਪੂਰੀ ਆਈ ਪਈ ਹੈ ਨਾ।
ਆਉਣੀ ਉਹ ਟਾਈਮ ਆਇਆ ਵੇ ਇਹਦਾ, ਕਿਉਂਕਿ ਇਹ ਦਿਨਾਂ ਚ ਉਸ ਸ਼ੁਰੂ ਹੋ ਜਾਂਦੀ ਆ ਹੁਣ।
ਹੂੰ ਹੂੰ
ਭਾਦੋਂ ਦਾ ਆ ਗਿਆ, ਲੰਘ ਗਏ 4-5।
ਨਹੀਂ, ਮੌਸਮ ਬਹੁਤ ਵਧੀਆ ਹੋਈ ਹੋਈ ਹੈ ਜੀ।
ਮੌਸਮ ਦਾ ਫਰਕ ਆ, ਉਨੀ ਗਰਮੈਸ਼ ਨਹੀਂ ਹੈਗੀ ਜਿੰਨੀ ਪਹਿਲਾਂ ਹੁੰਦੀ ਆ।
ਦਿਨ ਬਹੁਤ ਵਧੀਆ ਲੱਗਿਆ ਅੱਜ। ਧੁੱਪ ਹਾਂ।
ਅੱਜ ਪੱਛੋਂ ਬਹੁਤ ਤੇਜ਼ ਚੱਲੀ। ਇਹ ਕੋ ਕਰੂੰਗੀ, ਇੰਨਾ ਕੁ ਹੈਗਾ ਇਹ।
ਕਰੂਗੀ।
ਜਿਹੜੀ ਸਪੀਡ ਕੇ ਚੱਲੀ ਆ।
ਪਰ ਜੇ ਉਹੀ 5-4 ਦਿਨ ਲੰਘ ਗਏ, 5-4 ਦਿਨ ਚ ਲੋਕਾਂ ਨੇ ਸਪਰੇਹਾਂ ਦਾ ਨਿਬੜ ਲੈਣਾ। ਸਪਰੇਹਾਂ ਪਰ ਬਹੁਤ ਜ਼ੋਰ ਦਿੱਤਾ ਵਾ ਲੋਕਾਂ ਨੇ।
ਉਹ ਤਾਂ ਹੈ ਉਹ ਆ।
ਸਪਰੇਹਾਂ ਕਰੇਗਾ ਉਹ, ਸੀਤ ਫਲੈਟ ਆ ਗਈ। ਅਜੇ ਤੇਲਾ ਤਾਂ ਨਹੀਂ ਹੈਗਾ, ਸੀਤ ਫਲੈਟ ਔਰ ਉਹੀ ਹੈ ਜ਼ਿਆਦਾ ਫੰਗੀਸਾਈਡ।
ਜੀਰੀਆਂ ਕੰਮ ਦੀਆਂ ਹਾਲ ਦੀ ਘੜੀ।
ਜੀਰੀਆਂ ਸਭ ਵਧੀਆ।
ਹਾਂ, ਬਾਕੀ ਉਹ 73-0 ਨੂੰ ਬਹੁਤ ਪੈਂਦੀ ਹੈ, 73-01 ਨੂੰ।
ਕਿਆ ਚੀਜ਼?
ਬੱਲ ਕਾਲੀ ਜਿਹੀ ਹੋਈ ਵੀ, ਬਹੁਤ ਦੁਕਾਨਾਂ ਪਰ ਲੈ ਕੇ ਆਉਂਦੇ ਬੱਲਾਂ ਤੋੜ ਕੇ ਲੋਕ।
ਬੱਲ ਕਾਲੀ ਆ?
ਹਾਂ, ਦਾਣੇ ਕਾਲੇ ਹੁੰਦੇ ਆ।
ਉਹ ਨੈਕਸ ਉਹ ਹੋਊਗਾ ਤੇਰਾ, ਗਰਦਨ ਦਾ ਰੋਗ ਕਹਿੰਦੇ ਆ ਉਹਨੂੰ।
73 ਹੈ, 73-01 ਨੂੰ ਜ਼ਿਆਦਾ।
ਉਹੀ ਹੋਊਗਾ।
ਅੱਜ ਮੈਂ ਉੱਥੇ ਦੁਕਾਨ ਪਰ ਗਿਆ ਪਤਾ, ਉੱਥੇ ਦੋ ਤਿੰਨ ਬੰਦੇ ਲੈ ਕੇ ਆਏ ਬੱਲਾਂ ਤੋੜ ਕੇ, ਕਹਿੰਦੇ ਜੀ ਕਾਲੀਆਂ ਹੋ ਗਏ, ਦਾਣੇ ਕਾਲੇ ਹੋਏ ਵੇ ਆ, ਡਿਸਕਲਰ ਜੇ। ਇਹ ਬਿਮਾਰੀ ਹੋਏ ਕੋਈ ਇਹਨੂੰ ਮੈਂ ਕਹਿੰਦਾ।
ਉੱਲੀ ਆ, ਬਿਮਾਰੀ ਨਹੀਂ ਹੁੰਦੀ, ਉੱਲੀ ਰੋਗ ਹੈ ਜ਼ਿਆਦਾਤਰ।
ਹੋਰ ਬੀਜਾਂ ਦਾ ਹਜੇ ਪਤਾ ਲੱਗੂਗਾ ਨਿਸਰੇ ਤੇ।
ਫੰਗੀਸਾਈਡਾਂ ਦਾ ਨਾ ਇਹ ਪੰਗਾ।
ਜਿਹੜੀ 73-01 ਹੈ, ਇਹ ਨਿਸਰੇ ਹੀ। ਇਹ ਖਾਨੀ ਅਗੇਤਾ ਬੀਜ ਹੈ, ਪਤਾ ਨਹੀਂ ਕਿਆ ਚੱਕਰ ਹੈ।
ਅਗੇਤਾ ਨਹੀਂ, 26 ਹੁਣ ਜਿਹੜਾ ਆਪਣੇ 468 ਨਿਸਰਨ ਲੱਗ ਗਈ।
ਹਾਂ।
ਜਿਹੜੀ ਉਸੀ ਟਾਈਮ ਲੱਗ ਗਈ 73-01, ਉਹ ਨਿਸਰਨ ਲੱਗ ਗਈ, ਉਹ ਅਗੇਤੀ ਲੱਗ ਗਈ ਨਾ। ਚੱਕਰ ਤਾਂ ਇਹ ਚੀਜ਼ ਦਾ ਏ। ਜੇ ਉਹੀ 5-7 ਦਿਨ ਲੇਟ ਹੁੰਦੀ ਨੇ, ਫਰਕ ਪੈ ਜਾਣਾ ਤਾਂ। ਹੁਣ ਮੇਰੇ 468 ਨਿਸਰਿਆ ਜੀ, 26 ਹਲੇ ਤਿਆਰੀ 'ਚ ਆ। ਅੱਛਾ। ਉਹ ਵੀ ਇੱਕ ਦੋ ਦਿਨ ਚ ਨਿਸਰੇ, ਉਹਨੇ 10 ਦਿਨ ਦਾ ਫਰਕ ਆ।
ਹਾਂ, ਹਾਂ।
ਉਹਨੇ 10 ਦਿਨ ਬਾਅਦ 26 ਨੇ ਨਿਸਰੇ ਆਉਣਾ ਬਸ।
ਹੁਣ ਸਾਡੇ 468 ਨਿਸਰਿਆ ਹੀ, 110 ਹਲੇ ਆ ਚੇਤੇ ਵੀ ਨਹੀਂ।
ਉਹਦੇ ਕਿਆ ਜਾ ਚੇਤੇ ਹੋਣਾ ਹਲੇ।
ਹਾਂ, ਉਹਨੂੰ ਸਪਰੇਹਾਂ ਮੈਨੂੰ ਮੈਂ ਜੇ ਦੋ ਤੇ ਤਿੰਨ ਹੋ ਲੈਂਦੀਆਂ।
ਇੱਕ ਕਰਾਤੀ?
ਇੱਕ ਕਰਾਤੀ ਅੱਜ।
ਬਸ ਠੀਕ ਹੈ, ਉਹੀ ਮੇਨ ਜ਼ਰੂਰੀ ਆ।
ਹਾਂ, ਹਾਂ।
ਚਲ ਉਹਦਾ ਤਾਂ ਟਾਈਮ ਬਹੁਤ ਆ ਹਲੇ, ਹੁਣ ਤਾਂ ਸਪਰੇ।
ਪਾਪਾ ਮੈਂ ਗੰਨਾ ਬਣਾਤਾ ਅੱਜ?
ਵਧੀਆ। ਗੰਨਾ ਬਣਾਤਾ।
ਡਬਲ?
ਡਬਲ, ਉਹੀ ਮੇੜੇ ਨੂੰ।
ਅੱਛਾ, ਉਹੀ ਮੇੜੇ ਨੂੰ। ਜਗ੍ਹਾ ਇਕੱਠੇ ਨਹੀਂ ਕਰਾਏ ਦੋ?
ਦੋ ਨਹੀਂ ਕਰਾਏ।
ਅੱਛਾ।
ਉਹੀ ਮੇੜੇ ਨੂੰ ਕਰਾਇਆ।
ਠੀਕ ਆ।
ਉਹਦਾ ਨਿਬੇੜਤਾ।
ਚਲੋ ਵਧੀਆ।
ਬਾਕੀ 15 ਦਿਨ ਤੱਕ ਦੇਖਾਂਗੇ ਫੇਰ।
ਅੱਛਾ।
ਫੇਰ ਡਬਲ ਕਰਾਵਾਂਗੇ।
ਠੀਕ, ਠੀਕ।
ਉਹ ਮੇੜਾ ਬਹੁਤ ਉੱਪਰ ਤੇ ਬੰਨ੍ਹ ਹੁੰਦਾ ਯਾਰ।
ਹਾਂ।
ਗਲਾ ਘੁੱਟ ਹੁੰਦਾ।
ਇਹ ਤਾਂ ਹੈ। ਹੁਣ ਜਦ ਹੱਥ ਚੱਲ ਜਾਊਗਾ ਉੱਪਰ, ਗੰਨਾ ਵੱਧ ਜਾਣਾ ਜਦ ਤੱਕ?
ਹੱਥ ਨਾ ਵੀ ਜਾਵੇ, ਆਪਾਂ ਅੱਗ ਲੈਣੀ ਨਹੀਂ।
ਅੱਛਾ।
ਮੇਰੀ ਸਲਾਹ ਵੀ ਕਿਤੇ ਨਾ ਬੈਠ ਕੇ ਬਸ ਥੈਲੇ ਵੱਢਣ ਲੱਗ ਜਾਣਾ।
ਅੱਛਾ, ਤੂੰ ਕਤਰਾਂ ਗੱਲ। ਠੀਕ ਆ। ਚਲੋ ਵਧੀਆ, ਉਹ ਵੀ ਸਕੀਮ ਪਾਸ ਕਰ, ਫਿਰ ਗਾਹਾਂ ਨੂੰ ਇੱਕ ਬਣਾਈ ਕਰੂੰਗੇ।
ਨਹੀਂ, ਆਹ ਤਾਂ ਸਕੀਮ ਪਾਸ ਹੋ ਗਈ।
ਅੱਛਾ।
ਬਹੁਤ ਫਰਕ ਆ ਮੈਂ ਕਹਿੰਦਾ।
ਮੈਂ ਤਾਂ ਦੋ ਮੇੜੇ ਇਕੱਠੇ ਕਰਾਤੇ ਇੱਕ ਤੀ, ਬਾਕੀ ਦੇਖਦੇ ਹਾਂ ਗਾਹਾਂ ਨੂੰ ਜਿਵੇਂ ਹੋਇਆ।
ਚਲੋ।
ਹੋਰ ਬੌਣ ਬੂਣ ਕਰਦਾ ਨਹੀਂ ਆਇਆ ਹਲੇ?
ਬੌਣ ਨਹੀਂ ਹਲੇ, 10-15 ਦਿਨ।
ਅੱਛਾ।
10 ਕੁ ਦਿਨ ਤੱਕ ਆ ਜਾਊ।
ਠੀਕ।
ਚਲਿਏ ਫਿਰ?
ਚਲੋ ਠੀਕ ਹੈ ਜੀ।
ਚਲੋ ਜੀ।
ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਲੋ ਜੀ, ਸ਼ਾਮ ਹੋ ਗਈ ਆ ਜੀ ਤੇ ਵਿਊ ਚੈੱਕ ਕਰੋ ਜੀ। ਤੇ ਲੋਕ ਡੇਅਰੀ ਚੋਂ ਦੁੱਧ ਪਾਉਣ ਆਉਣ ਲੱਗ ਗਏ ਜੀ। ਤੇ ਹੁਣ ਆਪਾਂ ਕਰਦੇ ਜੀ ਵਲੌਗ the and. ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Okay, bye.